ਮਾਲਟ ਪਾਉ ਸੋਕਾ ਐਤਕੀ ਪੰਜਾਬ ਗਲਦਾ ਪੰਨੀ ਨਾਲ। ਜੱਸ ਢਾਲੀ ਵਾਲਾ ਖਲੋਤੀ ਕਾਲੀ ਸਕਾਰਪੀਓ, ਜਿਹਦੇ ਖਿਲਾਫ ਪੰਡੋਰੀ ਬੋਲਦਾ ਉਹਦੀਆਂ ਨੱਕ ਨਾਲ ਨਿਕਲਦੀਆਂ ਲੀਕਾਂ।
ਉਹ ਬਹਿ ਜਾ ਚੁੱਪ ਕਰਕੇ ਸਾਲਿਆ, ਤੇਰੀਆਂ ਤਾਂ ਲੀਕਾਂ ਛੱਡ, ਤੇਰੇ ਤਾਂ ਅਗਲਿਆਂ ਨੇ ਮਾਰ ਮਾਰ ਕੇ ਸੀਂਡ ਕੱਢਤੇ ਬਾਹਰ। ਐਵੇਂ ਸਾਲਾ ਵੱਡਾ ਲੁੱਲੀ ਬਦਮਾਸ਼ ਬਣਿਆ ਰਹਿੰਦਾ ਸਾਲਾ, ਭੈਣ ਚ ਨੂੰ ਅਕਲ ਧੇਲੇ ਦੀ ਨੀ ਗੀ ਇਹਨੂੰ। ਇਹ ਸਾਲਾ ਬੋਲੂਆ ਕਿ ਮੈਂ ਬਾਰਡਰੋਂ ਪਾਰੋਂ ਅਸਲਾ ਮੰਗਾ ਲਿਆ, ਨਸ਼ਾ ਮੰਗਾ ਲਿਆ, ਫਲਾਨਾ ਮੰਗਾ ਲਿਆ, ਧਿਉਂਕਾ ਮੰਗਾ ਲਿਆ, ਲੌੜਾ ਮੰਗਾ ਲਿਆ।
ਨੰਗਾ ਕਰ ਇਹਨੂੰ ਫੁੱਦੀ, ਤੇਰੀ ਭੈਣ ਦੀ ਤੇਰੀ ਦੀ ਫੁੱਦੀ ਸਾਲਾ ਨਹੀਂ ਤੇ ਤੁਹਾਨੂੰ ਪਤਾ ਹੀ ਸਾਡੇ ਬਾਰੇ, ਇਹ ਕਾਹਤੋਂ ਬੋਲਦਾ ਸਾਡੇ ਬਾਰੇ?
ਵੀਡੀਓ ਬਣਾਉਂਦੇ ਆ ਸਾਡੇ ਬਾਰੇ, ਵੀਡੀਓ ਬਣਾਉਂਦੇ ਆ ਨਾ, ਕਾਹਤੋਂ ਬੋਲਦਾ?
ਉਹਨੇ ਕਿਹਾ ਸੀ ਵੀਰ
ਫੁੱਦੀ ਦਾ ਖੋਤੀ ਹੂੰ, ਹਜੇ ਵੀ ਹਟ ਜਾ ਪਿਛਾਂ, ਹਜੇ ਵੀ ਹਟ ਹੁਣ ਕਹੇਗਾ।
ਹੁਣ ਪਾਵੇਂਗਾ, ਹੁਣ ਪਾਵੇਂਗਾ ਵੀਡੀਓ, ਲੋੜਿਆ ਲੋੜਿਆ ਬਦਮਾਸ਼ੀ ਬੜੀ ਵਿਖਾਉਂਦਾ।
ਸਾਲਿਆ ਤੇਰੀਆਂ ਆਪਦੀਆਂ ਲੱਤਾਂ ਤੇ ਤੇਰਾ ਭਾਰ ਨਹੀਂ ਆਉਂਦਾ, ਤੂੰ ਬਣਿਆ ਵੱਡਾ ਲੁੱਲੀ ਬਦਮਾਸ਼ ਬੈਠਾ। ਬੜਾ ਸਾਲਾ ਰੀਲਾਂ ਪਾਉਂਦਾ ਸੀ, ਮੇਰੇ ਕੋਲੇ ਪਾਕਿਸਤਾਨ ਦਾ ਅਸਲਾ, ਫਲਾਨੇ ਧਿਉਂਕੇ ਦਾ ਅਸਲਾ, ਤੇ ਹੁਣ ਕਿੱਧਰ ਗਿਆ ਪਾਕਿਸਤਾਨ ਵਾਲਾ ਅਸਲਾ? ਅਸਲਾ ਤਾਂ ਸੀਗਾ ਪਰ ਸਾਲੇ ਰੌਂਦ ਮੁੱਕ ਗਏ ਸੀ।
ਢਾਲੀ ਵਾਲਾ ਖਲੋਤੀ ਕਾਲੀ ਸਕਾਰਪੀਓ, ਵੱਡੇ ਬਦਮਾਸ਼ ਆਏ ਨਹੀਂ ਸਾਲੇ, ਮੈਂ ਬੈਠਾ ਤਨ ਤਾਰਨ ਡੀਕਾਂ।
ਸਾਲੇ ਮਿੱਤਰਾਂ ਨੂੰ ਫਿਰਦੇ ਨੇ ਅਸਲੇ ਦਿਖਾਉਂਦੇ ਨੇ।
ਕਿਸੇ ਸਿਆਣੇ ਨੇ ਗੱਲ ਸੱਚ ਹੀ ਕਹੀ ਹੈ ਵੀ ਜੀਭ ਦੇ ਵਿੱਚ ਹੱਡੀਆਂ ਨਹੀਂ ਹੁੰਦੀਆਂ, ਪਰ ਭੈਣ ਚੋ ਜੀਭ ਹੱਡੀਆਂ ਤੜਾ ਜ਼ਰੂਰ ਦਿੰਦੀ ਹੈ।
ਬਾਤ ਸਹੀ ਹੈ।
ਕਿੱਧਰ ਗਏ ਉਹ ਤੇਰੇ ਯਾਰ ਜਿਨ੍ਹਾਂ ਦੇ ਸਿਰਾਂ ਤੇ ਤੂੰ ਉਡਾਰੀਆਂ ਮਾਰਦਾ ਸੀਗਾ? ਮੈਨੂੰ ਲੱਗਦਾ ਉਹ ਆਪ ਹੀ ਉੱਡ ਗਏ। ਜਿਹੜੇ ਹਿਸਾਬ ਨੇ ਤਾਂ ਕੁੱਟ-ਕੁੱਟ ਕੇ ਜਲੂਸ ਕੱਢਿਆ, ਮੈਨੂੰ ਲੱਗਦਾ ਉੱਡਿਆ ਇਹ ਵੀ ਲੈ, ਇਹ ਨਹੀਂ ਪਾਉਂਦਾ ਹੁਣ ਬਦਮਾਸ਼ੀ ਵਾਲੀਆਂ ਰੀਲਾਂ। ਸਾਲੇ ਕਣਕ ਖਾਂਦੇ ਡੀਪੂ ਵਾਲੀ, ਰੀਲਾਂ ਤੇ ਆ ਕੇ ਬਦਮਾਸ਼ ਬਣ ਜਾਂਦੇ ਆ, ਅਸੀਂ ਯੋ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਕੁਝ ਵੀ ਨਹੀਂ ਹੋਇਆ। ਇਹ ਤਾਂ ਰੀਲਾਂ ਵਾਲਾ ਬਦਮਾਸ਼ ਸੀਗਾ ਹੀ, ਇਹਦੇ ਨਾਲ ਇੱਕ ਹੋਰ ਵੀ ਹੈ ਬਦਮਾਸ਼ਣ, ਉਹ ਹੈਗੀ ਆ ਕੁੜੀ ਰੀਲਾਂ ਵਾਲੀ। ਜਿਵੇਂ ਆ ਪਿੱਛੇ ਜੇ ਹੁਣ ਬੀਕਾਨੇਰ ਵਾਲੀ ਸ਼ੇਰਨੀ ਨਹੀਂ ਕੁੱਟੀ ਸੀ, ਉਹਦੇ ਵੀ ਲੈ ਕੁੱਟ ਪਈ ਲੋ। ਪਹਿਲੀ ਗੱਲ ਤਾਂ ਮੈਂ ਉਹਨੂੰ ਦੇਖੀ ਅੱਜ ਬਹੁਤ ਚਿਰ ਬਾਅਦ ਆ, ਮੈਂ ਤਾਂ ਆਖਿਆ ਕਿਤੇ ਸਾਲੀ ਮਰ ਮੁਰ ਗਈ ਭੈਣ ਚੋ।
ਆਪੋ ਤਾਂ ਗੁੰਡਾਗਰਦੀ ਉਹਨਾਂ ਨੂੰ ਦਿਖਾਈ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਨਹੀਂ। ਮੇਰੇ ਨਾਲ ਤਾਂ ਖੁੰਡ ਪੁਰਾਣੇ ਕੱਬੇ ਬਾਲੇ ਆ, ਬਾਕੀ ਜਿਨ੍ਹਾਂ ਦੇ ਸਿਰਾਂ ਤੇ ਤੂੰ ਬੁੱਕਦਾ ਨਾ ਕਾਕਾ, ਉਹ ਕਤੂੜੇ ਅਸੀਂ ਹੱਥੀ ਵਾਲੇ ਆ।
ਮੇਰੇ ਨਾਲ ਖੁੰਦ ਪਦਾਨੇ ਹੁੰਦੇ ਆ ਭੈਣ ਚੋ, ਗੱਲ ਖੁੰਦ ਪਦਾਨੇ ਹੋਣ ਨੂੰ ਤੂੰ ਪਿਛਲੇ ਜ਼ਮਾਨੇ 'ਚ ਬੈਲਣ ਲਈ ਐ। ਇਹਨੂੰ ਮਾੜਾ ਜਿਹਾ ਕੋਈ ਜਣਾ ਸਮਝਾਓ ਓਏ, ਜੇ ਤੂੰ ਕਤੂਰੇ ਪਾਲਣ ਜਾਣਦੀ ਐ ਤੇ ਕਤੂਰਿਆਂ ਦੀ ਮਾਂ ਵੀ ਕੋਈ ਪਾਲਣ ਜਾਣਦਾ। ਬਾਅਦ ਚ ਕਹਿਣਗੇ ਕਿ ਸਾਨੂੰ ਇਨਸਾਫ ਦਿਵਾਓ, ਕਣਕ ਡੀਪੂ ਵਾਲੀ ਖਾ ਕੇ ਇਨਸਾਫ ਮੰਗਦੇ ਆ ਇਹ।
ਤੂੰ ਜਿੰਨੂੰ ਜਿੰਨੂੰ ਕਿਹਾ ਮੈਂ ਉਹਨੂੰ ਅਨਫੋਲੋ ਕੀਤਾ।
मुंह से सुपारी निकाल के बात कर रहे बाबा।
ਤੇਰੇ ਕਹਿਣ ਤੋਂ ਅਸੀਂ ਕਦੇ ਬਾਹਰ ਤਾਂ ਨਹੀਂ ਹੋਏ। ਤੂੰ ਕਿਹਾ ਮੇਰੇ ਸਾਹਮਣੇ ਕਦੇ ਕਾਲ ਤੇ ਨਾ ਰੋਈ, ਕਾਲ ਕੱਟ ਕੇ ਰੋਂਦੇ ਸੀ, ਤੇਰੇ ਸਾਹਮਣੇ ਤਾਂ ਨਹੀਂ ਰੋਏ।
ਇਹ ਹੀ ਕੀੜਾ ਜੇ ਜਿਹੜਾ ਤੁਹਾਡੇ ਅੰਦਰ ਪਾਉਂਦਾ।
ਤੂੰ ਉਦੋਂ ਵੀ ਯਕੀਨ ਨਹੀਂ ਕੀਤਾ ਕਦੇ ਮੇਰੇ ਤੇ, ਜਦੋਂ ਹਰ ਇੱਕ ਚੀਜ਼ ਦਾ ਤੈਨੂੰ ਸਕਰੀਨਸ਼ਾਟ ਭੇਜਦੀ ਸੀ।
ਨਾ ਬੰਦਾ ਤੇ ਨਾ ਬੁੜੀ, ਜਨਾਨਾ।
ਮੈਂ ਕੁਝ ਕਰਦੀ ਵੀ ਨਹੀਂ ਸੀ ਤਾਂ ਵੀ ਗਲਤੀ ਮੰਨ ਲੈਣੀ, ਪਤਾ ਕਿਉਂ? ਕਿਉਂਕਿ ਮੈਂ ਤੇਰੇ ਨਾਲ ਆਪਣਾ ਫਿਊਚਰ ਦੇਖਦੀ ਸੀ।
ਅਸੀਂ ਮੰਨਦੇ ਹਾਂ ਕਿ ਤੂੰ ਆਪਦਾ ਫਿਊਚਰ ਦੇਖਦੀ ਸੀ, ਪਰ ਤੇਰਾ ਫਿਊਚਰ ਰਾਹ 'ਚ ਕਿੱਥੇ ਜੇ ਰਹਿ ਗਿਆ? ਚੰਗਾ ਹੋ ਗਿਆ ਤੇਰਾ ਫਿਊਚਰ ਰਾਹ 'ਚ ਹੀ ਰਹਿ ਗਿਆ, ਸਿਰੇ ਨਹੀਂ ਲੱਗਿਆ। ਜੇ ਸਿਰੇ ਲੱਗ ਜਾਂਦਾ ਨਾ, ਤੂੰ ਤਾਂ ਸੀਗੀ ਤੋਤੀ ਬਦਮਾਸ਼, ਉਹ ਹੋਰ ਬਣ ਜਾਂਦਾ ਤੋਤਾ ਬਦਮਾਸ਼। ਫਿਰ ਲੋਕਾਂ ਨੇ ਕਿਆ ਕਰਨਾ ਸੀ, ਆ ਗਿਆ ਤੋਤਾ ਬਦਮਾਸ਼। ਸਾਲਿਆ ਤੂੰ ਆ ਕਿਹੜੇ ਲੱਛਣਾਂ 'ਚ ਲੱਗਿਆ ਪਿਆ? ਇਹਦੇ ਨਾਲ ਤਾਂ ਭੈਣ ਚੋ ਕੋਈ ਤੋਤਾ ਬਦਮਾਸ਼ ਤੂੰ ਵੀ ਬਣ ਜਾਂਦਾ। ਜਿੱਥੇ ਇੰਨੇ ਲੋਕ ਘੂਸੀਆਂ ਭੁਰ ਭੁਰ ਕੇ ਕੁੱਟ ਖਾਈ ਜਾਂਦੇ, ਉੱਥੇ ਤੇਰੇ ਵੀ ਕੁੱਟ ਪੈ ਜਾ ਕਰਦੀ ਸਲੀ। ਹੁਣ ਤਾਂ ਜੇਕਰ ਤੁਹਾਨੂੰ ਕੋਈ ਕੁੱਟੂਆ ਤਾਂ ਉਹ ਵੀ ਭੈੜਾ ਲੱਗੂ, ਆਖੂਆ ਭੈਣ ਚੋ ਕੋਈ ਟੈਂਪੂ ਨੂੰ ਕੁੱਟ ਗਿਆ। ਜੇਕਰ ਤੁਸੀਂ ਕੋਈ ਤੋਤੀ ਬਦਮਾਸ਼ ਬਣੇ ਹੁੰਦੇ ਤਾਂ ਤੁਹਾਨੂੰ ਸੋਹਣਾ ਤਾਂ ਲੱਗਦਾ ਕੁੱਟਦਾ ਵੀ ਹਾਂ ਭਾਈ ਕਿਸੇ ਤਕੜੇ ਬਦਮਾਸ਼ ਨੂੰ ਕੁੱਟ ਕੇ ਆਇਆ। ਇਹ ਵੀ ਸਾਲੇ ਨੱਲੇ ਬੇਰੁਜ਼ਗਾਰ ਟੈਂਪੂ ਆ ਭੈਣ ਚੋਦ।
ये बड़ी अच्छी बात कही आप।
ਉਹਦੇ ਖੱਚਰੀ ਦੀ ਪੂੰਛ ਦੇਖ ਲਮਕ ਕੇ ਆਂਦੀ ਪਈ ਨਾਲ।
ਅੱਛਾ।
ਪੂਛ ਘੋੜੀ ਦੀ ਹੁੰਦੀ ਹੈ।
ਆਹਾ, ਕਿਆ ਨਿਸ਼ਾਨਾ ਮਾਰਿਆ ਭੈਣ ਚੋ। ਗੱਲ ਕਰ, ਤੂੰ ਬਚ ਕੇ ਰਹੀ, ਇਹਨੇ ਘੋੜੀਆਂ ਦੀਆਂ ਪੂਛਾਂ ਹੀ ਝਕਾਈਆਂ ਅੱਜ ਤਾਈਂ।
ਹੈ
ਤੂੰ ਘੋੜੀ ਘੱਟ ਹੈ।
ਤੇ ਮੈਂ ਹੈਗੀ ਆ ਨੁਕਰੀ ਘੋੜੀ ਆ ਮੈਂ ਤਾਂ। ਮੇਰੇ ਵਰਗੀ ਘੋੜੀ ਹੈ ਕੋਈ? ਦੱਸੋ, ਮੇਰੇ ਵਰਗੀ ਨੁਕਰੀ ਘੋੜੀ ਹੈਗੀ?
ਇਹਦੇ ਕੋਲੇ ਹੈਗੀ ਆ ਘੋੜੀ, ਪਰ ਉਹ ਨੁਕਰੀ ਘੋੜੀ ਹੈ ਨੀ ਗੀ, ਕਾਵਾਸਾਕੀ ਨਸਲ ਦੀ ਘੋੜੀ ਆ ਉਹ।
ਯਾਰ ਤਿੰਨ ਬੰਦੇ ਤਿੰਨ ਫੁੱਲ।
ਤੂੰ ਖੱਚਰ ਵਰਗਾ ਮੂੰਹ ਇਹ ਸਾਹਮਣੇ ਕਰ ਆਪਦਾ, ਹਿੰਮਤ ਹੈ ਤੂੰ ਸਾਹਮਣੇ ਆ ਕੇ ਬੋਲ।
ਭਰਾਵਾ ਸਵੇਰੇ ਸੋਸ਼ਲ ਮੀਡੀਆ ਤੇ ਘੁੰਮ ਜਾਣਾ, ਤੂੰ ਰਹਿਣ ਦੇ, ਚੁੱਪ ਹੋ ਜਾ, ਲੋਕਾਂ ਨੇ ਰਿਕਾਰਡਿੰਗ ਔਨ ਕਰ ਲਈਆਂ।
ਉਹ ਮੈਂ ਡਰਦੀ ਨਹੀਂ ਆ, ਤੂੰ ਹੀ ਡਰਪੋਕ।
ਉਹ ਮੈਂ ਡਰਦਾ ਨਹੀਂ ਹੈਗਾ। ਮੈਂ ਨਹੀਂ ਚਾਹੁੰਦਾ ਭਰਾਵਾ ਐਵੇਂ।
ਤੂੰ ਡਰਦਾ ਹੀ ਆ, ਇਹਨੂੰ ਡਰਦਾ ਹੀ ਕਹਿੰਦੇ ਨੇ।
ਇਹ ਕੁੜੀਏ ਸੱਚੀ ਨਹੀਂ ਡਰਦਾ, ਜਿਹੜਾ ਘੋੜੀ ਦੀਆਂ ਅਗਲੀਆਂ ਗੋਡੀਆਂ ਲਵਾ ਸਕਦਾ ਉਹ ਬੰਦਾ ਕਿੱਥੇ ਡਰ ਜੂ ਭਲਾ।
ਸਾਰੇ ਪਾਸੇ ਸੁਖਮਨ ਸੁਖਮਨ ਹੋ ਜਾਣੀ ਐ ਸਵੇਰੇ। ਤਿੰਨ ਬੰਦੇ ਤਿੰਨ ਫੁੱਲ। ਮੈਨੂੰ ਤਾਂ ਕਿਸੇ ਨੇ ਕੁਝ ਨਹੀਂ ਕਹਿਣਾ ਤੈਨੂੰ ਭਰਾਵਾ।
ਹਾਂ, ਹੋ ਜਾਣੀ। ਤੇ ਕੋਈ ਨਹੀਂ, ਮੈਂ ਡਰਦੀ ਨਹੀਂ, ਮੈਂ ਕਿਸੇ ਦਾ ਕੁਝ ਲੈ ਕੇ ਅਮ, ਦੇਣਾ ਨਹੀਂ ਆ, ਠੀਕ ਹੈ?
ਚੈਟ ਤਿੰਨ ਬੰਦੇ।
ਤੂੰ ਡਰਦਾ ਆ।
ਮੈਨੂੰ ਲੱਗਦਾ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ, ਇਹ ਦੋਨੇ ਹੀ ਇੱਕੋ ਜਿਹੇ ਐ। ਇੱਕ ਘੋੜੀ ਬਣਾਉਣ ਦਾ ਸ਼ੌਕੀਨ ਹੈ ਤੇ ਇੱਕ ਘੋੜੀ ਬਣਨ ਦੀ ਸ਼ੌਕੀਨ ਹੈ। ਇਹ ਤੋਂ ਤਾਂ ਬਸ ਡਰ ਕੇ ਰਹੋ, ਇਹ ਬੜਾ ਹੀ ਗੰਦਾ ਸਰਦਾਰ ਹੈ। ਇਹਦੇ ਕੋਲੇ ਕੋਈ ਵੀ ਜਾਨਵਰ ਹੈ ਨਹੀਂ, ਫਿਰ ਵੀ ਇਹ ਘੋੜੀਆਂ ਵਾਲਾ ਸਰਦਾਰ ਵੱਜਦਾ ਹੈ।
ਤੂੰ ਆਪਣੇ ਆਹ ਖੋਪੇ ਲਾਏ ਨਾ ਖੱਚਰ ਵਰਗੇ ਜਿਹੜੇ।
Chat two more person guys, ਦੋ ਬੰਦੇ ਹੋਰ ਮਾਲਵੇ ਵਾਲੀ, thank you so much chat, ਦੋ ਬੰਦੇ ਜੁੜੋ ਯਾਰ ਨਾਲ।
ਯਾਰ ਪੰਜ ਹਜ਼ਾਰ ਕਰੋ, ਇਹਨੂੰ ਪਨਿਸ਼ਮੈਂਟ ਦੇਵਾਂ ਮੈਂ। ਹਾਂ, ਹੈਗੀ ਆ ਪਨਿਸ਼ਮੈਂਟ ਪੰਜ ਹਜ਼ਾਰ। ਮੈਂ ਤਾਂ ਕਹਿਣੀ ਆ ਪੰਜ ਹਜ਼ਾਰ ਹੋਵੇ ਤੇ ਮੈਂ ਇਹਨੂੰ ਦੱਸਾਂ ਪਤਾ।
ਇਹ ਖੱਚਰ ਹੈ ਨਹੀਂ ਖੱਚਰ, ਨੁਕਰਾ ਘੋੜਾ ਹੈ। ਮੈਨੂੰ ਲੱਗਦਾ ਗੁੱਡੀ ਨੇ ਦੇਖੀ ਨਹੀਂ ਵੀ ਗੋਪੀ ਆਪ ਕਿਆ ਬਣੀ ਹੋ।
Very good clapping. ਗਿਣੀ ਚੱਲਿਓ ਕਿੰਨੇ ਵਾਰ ਨਿਕਲਿਆ ਇਹ। ਦੋ।
ਵਾਹ ਬਈ ਸਰਦਾਰਾ, ਕਿਆ ਤੇਰੀ ਸੋਚ ਹੈ। ਮੈਨੂੰ ਲੱਗਦਾ ਇਹ ਵੀ ਐ ਸੋਚੀ ਜਾਂਦਾ ਮੈਂ ਇਹਨੂੰ ਵੀ ਘੋੜੀ ਬਣਾ ਲਾਂ। ਇਹਨੂੰ ਘੋੜੀ ਤਾਂ ਬਣਾ ਲੇਗਾ, ਪਰ ਇਹ ਨੁਕਰੀ ਨਹੀਂ ਬਣੂਗੀ।
ਵਾਹ ਬਈ ਗਰੀਬਾਂ ਦੇ ਸਰਦਾਰਾ, ਭੈਣ ਚੋ ਨੇ ਦੇਖ ਲੋ ਇਹਨੇ ਕੀ ਸ਼ਰਮ ਲਾਈ ਆ ਸਾਲੇ ਨੇ। ਪਹਿਲਾਂ ਤਾਂ ਗਰੀਬੀ ਦੀ ਫੜ ਕੇ ਭੈਣ ਕੱਢਤੀ, ਫਿਰ ਅਮੀਰੀ ਦੀ ਕੱਢਤੀ, ਹੁਣ ਸਾਲਾ ਰਹਿੰਦਾ ਖੁੰਦਾ ਆਹ ਕੰਮਾਂ ਤੇ ਹੋ ਗਿਆ, ਸ਼ੈਂਪੂ ਖਾਣ ਲੱਗ ਗਿਆ। ਕੁੜੀ ਜਾਵੇ ਤਾਂ ਤੂੰ ਰੋਟੀਆਂ ਪਕਾ ਕੇ ਖਾ ਲਾ। ਸਾਲੇ ਭੈਣ ਚੋ ਬੜੇ ਘੂਸਿਆਂ ਤੋਂ ਘੂਸੇ ਲੋਕ ਪਏ ਆ ਇੱਥੇ। ਲੈ ਸ਼ੈਂਪੂ ਖਾ ਕੇ ਢਿੱਡ ਨਹੀਂ ਭਰਿਆ, ਹੁਣ ਸਰਫ ਦਾ ਪੈਕਟ ਖਾਊਗਾ। ਆਜੋ ਕਰ ਲੋ ਗੱਲ, ਭੈਣ ਚੋਦ ਇਦੋਂ ਵੀ ਕੋਈ ਮਹਾਨ ਘੂਸਾ ਘੱਟਾ ਹੋ ਸਕਦਾ ਕੋਈ? ਸਾਲਿਆ ਜੇ ਤੇਰੇ ਘਰੇ ਕਣਕ ਹੈ ਨਹੀਂ ਤਾਂ ਤੂੰ ਮੈਨੂੰ ਮੈਸੇਜ ਕਰ ਦੇ, ਮੈਂ ਭੈਣ ਚੋ ਇੱਕ ਕਣਕ ਦਾ ਗੱਟਾ ਸਿੱਟਿਆ ਆਊਂਗਾ ਤੇਰੇ ਘਰੇ। ਭੈਣ ਚੋ ਸਾਲੇ ਬੜੇ ਲੋਕਾਂ ਤੋਂ ਲੋਕ ਮਰੀ ਜਾਂਦੇ ਆ, ਪਰ ਇਹੋ ਜਿਹੇ ਲੋਕ ਗਰੀਬ ਮਰਦੇ ਕਿਉਂ ਨਹੀਂ ਸਾਲੇ ਭੁੱਖ ਮਰੀ ਚਾ ਕੇ? ਆਜਾ ਸਾਲਾ ਸਰਫ ਨਾਲ ਕੰਮ ਨਹੀਂ ਚੱਲਿਆ, ਹੁਣ ਭੈਣ ਚੋ ਸਪਰੇਅ ਵਾਲੇ ਲੀਟਰ ਚੋਂ ਪਾਣੀ ਪੀਊਗਾ। ਸਾਲਿਆ ਨਾ ਤੈਨੂੰ ਸਰਫ ਨੇ ਕੰਮ ਕਰਨਾ ਨਾ ਸ਼ੈਂਪੂ ਨੇ ਕਰਨਾ, ਤੂੰ ਜਾ ਕੇ ਭੈਣ ਚੋ ਕੋਈ ਸਲਫਾਸ ਸੁਲਫੂਸ ਖਾ। ਅੱਜ ਨੂੰ ਤਾਂ ਤੂੰ ਸਲਫਾਸ ਖਾਧੀ ਹੁੰਦੀ, ਅੱਜ ਨੂੰ ਤੇਰਾ ਟੱਟੂ ਪਾਰ ਹੋ ਜਾਂਦਾ, ਇੰਨੀ ਗਰੀਬੀ ਤਾਂ ਨਾ ਦੇਖਣੀ ਪੈਂਦੀ ਸਾਲੀ ਤੈਨੂੰ। ਇਹਨਾਂ ਸਾਲੇ ਕੁੜੀ ਜਾਵੇ ਨੂੰ ਪਤਾ ਨਹੀਂ ਇਹੋ ਜਿਹੇ ਚੈਲੰਜ ਕੌਣ ਕਰ ਦਿੰਦਾ ਵੀ ਤੂੰ ਸਰਫ ਖਾ ਕੇ ਦਿਖਾ, ਸ਼ੈਂਪੂ ਖਾ ਕੇ ਦਿਖਾ। ਲੋਕ ਤੈਨੂੰ ਇਹੋ ਜਿਹੇ ਚੈਲੰਜ ਕਰਦੇ ਆ। ਲੈ ਮੈਂ ਇੱਕ ਚੈਲੰਜ ਮੈਂ ਕਰਦਾ, ਤੂੰ ਭੈਣ ਚੋਦ ਮੋਨੋ ਦਾ ਲੀਟਰ ਪੀ ਕੇ ਦਿਖਾ, ਜੇ ਤੇਰਾ ਨਾਂ ਟੱਟੂ ਪਾਰ ਹੋਇਆ ਇੱਕ ਗੇੜੇ 'ਚ ਤਾਂ ਫਿਰ ਮੈਨੂੰ ਦੱਸੀ।
ये बड़ी अच्छी बात कही आप।
ਸੰਗਤ ਤੋਂ ਕਿਸੇ ਦੇ ਬੰਦ ਹੋਏ ਹੋਣ, ਪਤਾ ਨਹੀਂ ਲੱਗਦਾ ਕੀ ਹੋ ਗਿਆ ਕੀ। ਬੋਲ ਬਾਬਾ ਤੇਰੇ ਸੱਚੇ ਦਰਬਾਰ। ਹਾਂ ਭਾਈ, ਤੁਸੀਂ ਪਹਿਲਾਂ ਵੀ ਕਿਸੇ ਦਰਬਾਰ 'ਚ ਗਏ ਸੀਗੇ ਆਪਦਾ ਪੁੱਛਣ? ਬਹੁਤ ਥਾਵਾਂ ਤੇ ਗਏ, ਬਹੁਤ ਜਗ੍ਹਾ ਤੇ ਗਏ। ਠੀਕ। ਨਾਮ ਕੀ ਹੈ ਬੇਟਾ? ਮਨਜੀਤ ਸਿੰਘ। ਤੁਹਾਡਾ ਨਾਂ ਰਾਜੇ? ਹਾਂ, ਚਰਨਜੀਤ ਕੌਰ।
ਵਾਹ ਬਈ ਬਾਬਾ, ਜੇਕਰ ਤੇਰੇ ਵਿੱਚ ਇੰਨੀ ਮਾਤਾ ਕੋਈ ਬਾਬਾ ਆਉਂਦਾ ਹੈ ਤਾਂ ਫਿਰ ਇਹਨਾਂ ਦੇ ਨਾਂ ਭੈਣੀ ਉਹਨੂੰ ਪੈਂਦਾ, ਉਹ ਤਾਂ ਤੈਨੂੰ ਆਪ ਨੂੰ ਹੀ ਪਤਾ ਹੋਣੇ ਚਾਹੀਦੇ ਆ। ਮੈਨੂੰ ਤਾਂ ਬਾਬਾ ਹੀ ਦੇਖਣ 'ਚ ਝੁਰਲੂ ਲੱਗਦਾ ਹੈ।
ਸ਼ਰਨਜੀਤ ਕੌਰ। ਕਿੱਥੋਂ ਆਏ ਹੋ ਤੁਸੀਂ? ਮੋਗੇ ਤੋਂ। ਪੂਰਾ ਪਤਾ ਘਰ ਲਈ ਪੁੱਛਣਾ ਹੈ ਕਿ ਕੰਮ ਲਈ ਵੀ ਪੁੱਛਣਾ ਹੈ ਤੁਸੀਂ? ਦੇਖੋ ਬਈ, ਤੁਹਾਡੇ ਘਰ ਦੇ ਵਿੱਚ ਵੀ ਦਿੱਕਤਾਂ ਦਿਖਦੀਆਂ ਪਈਆਂ ਬੇਟਾ, ਬਹੁਤ ਜ਼ਿਆਦਾ। ਚੁੱਪ ਨਹੀਂ, ਮੈਂ ਦੱਸੂ, ਕੁਛ ਨਹੀਂ ਬੋਲਣਾ ਬੇਟਾ।
ਨਾਲੇ ਤਾਂ ਕੁੜੀ ਜਾਵੇ ਨੇ ਸਾਰਾ ਕੁਝ ਪੁੱਛ ਲਿਆ, ਨਾਲੇ ਕਹੀ ਜਾਂਦਾ ਤੂੰ ਬੇਟਾ ਕੁਝ ਨਹੀਂ ਬੋਲਣਾ। ਵਾਹ ਓਏ ਭੈਣ ਚੋ ਟੈਂਪੂ ਬਾਬਾ।
ਠੀਕ ਹੈ, ਬਸ ਤੈਨੂੰ ਪੁੱਛਿਆ ਤਾਂ ਤੁਹਾਡੇ ਘਰੇ ਬਿਮਾਰ ਕੌਣ ਰਹਿੰਦਾ ਵਾ? ਜੋੜ ਕਿੱਦਾਂ ਕਿਹਦੇ ਦਰਦ ਰਹਿੰਦਾ ਹੈ? ਸਰੀਰ ਕਿਹਦਾ ਦੁਖਦਾ ਹੈ ਬੇਟਾ? ਹਾਂ, ਤੇਰੀ ਬੇਟੀ ਹੈ।
ਅੱਛਾ ਜੇ ਤੇਰੀ ਕੋਈ ਕੁੜੀ ਬਿਮਾਰ ਹੈ ਤਾਂ ਤੂੰ ਕੋਈ ਚੰਗੇ ਡਾਕਟਰ ਦੀ ਸਲਾਹ ਲੈ, ਇਹਨਾਂ ਕੋਲੇ ਕੀ ਲੈਣਾ ਆ? ਇਹਨਾਂ ਨੂੰ ਤਾਂ ਆਪ ਨਹੀਂ ਪਤਾ ਹੁੰਦਾ ਕੁਛ ਸਾਲਾ। ਜੇ ਬਾਬਾ ਇੰਨਾ ਹੀ ਜਾਨੀ ਜਾਣ ਹੁੰਦਾ ਤਾਂ ਫਿਰ ਇਹਨੂੰ ਕੀ ਲੋੜ ਪਈ ਸੀ ਤੁਹਾਨੂੰ ਪੁੱਛਣ ਦੀ ਵੀ ਦੱਸੋ ਭਾਈ ਤੁਹਾਡੇ ਕੌਣ ਬਿਮਾਰ ਹੈ? ਸਿੱਧਾ ਹੀ ਕਹਿ ਦਿੰਦਾ ਭਾਈ ਤੁਹਾਡੀ ਛੋਟੀ ਬੇਟੀ ਬਿਮਾਰ ਹੈ।
ਬਾਬਾ।
ਠੀਕ ਹੈ, ਹੁਣ ਮੈਨੂੰ ਇਹ ਗੱਲ ਦੱਸ ਬੇਟਾ, ਆਹ ਜਗ੍ਹਾ ਦੇ ਵਿੱਚ ਤੇ ਆਹ ਜਗ੍ਹਾ ਦੇ ਵਿੱਚ ਚੌਵੀ ਘੰਟੇ ਕਿਹਦੇ ਦਰਦ ਰਹਿੰਦਾ ਵਾ? ਹੈ? ਛੋਟੀ ਬੇਟੀ। ਛੋਟੀ ਬੇਟੀ ਦਾ ਦਰਦ ਰਹਿੰਦਾ ਹੈ। ਠੀਕ ਹੈ, ਹੁਣ ਮੈਨੂੰ ਇਹ ਗੱਲ ਦੱਸ, ਜਿੰਨੇ ਤੁਸੀਂ ਘਰੇ ਹੈਗੇ ਹੋ, ਠੀਕ ਹੈ, ਸਾਰਿਆਂ ਦਾ ਥਵਾਕ ਟੁੱਟਿਆ ਪਿਆ ਹੈ। ਠੀਕ ਹੈ, ਮੋਹ ਟੁੱਟਿਆ ਪਿਆ ਹੈ ਆਪਸ ਦੇ ਵਿੱਚ ਸਾਰਿਆਂ ਦਾ। ਠੀਕ ਹੈ, ਵੀ ਤੁਸੀਂ ਕਹਿੰਦੇ ਹੋ ਅਸੀਂ ਆਏ ਸੀਗੇ, ਸਾਡੇ ਵਿੱਚ ਏਦਾਂ ਫਰਕ ਪੈ ਗਿਆ, ਪਤਾ ਨਹੀਂ ਕਿਉਂ ਹੋ ਗਿਆ ਤੇ ਕੀ ਹੋਇਆ ਤੇ ਕੀ ਨਹੀਂ ਵਰਤਿਆ, ਇਹੀ ਗੱਲ ਹੈ। ਠੀਕ ਹੈ।
ਕੁੜੀ ਜਾਵੇ ਦੇ ਪਾਗਲ ਲੋਕੋ, ਜੇ ਤੁਹਾਡਾ ਆਪਸਰੀ ਚ ਮੋਹ ਟੁੱਟਿਆ ਪਿਆ ਤਾਂ ਮੋਹ ਬਣਾਉਣਾ ਕਿਹਨੇ ਹੈ? ਕੋਈ ਲੋਕਾਂ ਨੇ ਤਾਂ ਬਣਾਉਣਾ ਨਹੀਂ ਆ ਕੇ। ਜੇਕਰ ਆਪ ਹੀ ਰਲ ਮਿਲ ਕੇ ਰਹੋਗੇ ਤਾਂ ਫੇਰ ਹੀ ਮੋਹ ਬਣੂਗਾ।
बात तो सही है।
ਹਾਂ, ਕੁਛ ਨਹੀਂ ਪਤਾ ਲੱਗਦਾ। ਬਹੁਤ ਜਗ੍ਹਾ ਤੇ ਗਏ ਹੋ, ਬਹੁਤ ਭਗਤਾਂ ਦੇ ਕੋਲੇ ਚਲੇ ਗਏ, ਠੀਕ ਹੈ, ਬਹੁਤਾਂ ਨੂੰ ਦਿਖਾ ਲਿਆ, ਪਰ ਪੁੱਤ ਅੱਜ ਦਰਬਾਰ ਦੇ ਵਿੱਚ ਆਇਆ ਏ ਤੂੰ। ਅੱਜ ਵੀ ਇਹ ਸੀਗਾ ਪਤਾ ਨਹੀਂ ਸਾਨੂੰ ਖੈਰ ਪਊਗੀ ਕਿ ਨਹੀਂ ਪਊਗੀ।
ਖੈਰ ਨੂੰ ਕੁੜੀ ਜਾਵੇ, ਤੇਰੇ ਕੋਲੇ ਮੰਗਣ ਆਏ ਆ। ਮੈਂ ਸੁਣਾਉਣਾ ਯਾਰ ਤੁਹਾਨੂੰ ਇੱਕ ਬਾਬੇ ਦੀ ਕਹਾਣੀ। ਸਾਡੇ ਵੀ ਹੈਗਾ ਇੱਕ ਪਿੰਡ ਦੇ ਵਿੱਚ ਬਾਬਾ ਇਹ। ਉਹ ਬਾਬਾ ਨਾ ਜਿਹੜਾ ਸਾਡੇ ਪਿੰਡ ਦੇ ਵਿੱਚ ਹਰ ਰੋਜ਼ ਵੀਰਵਾਰ ਨੂੰ ਬਹਿੰਦਾ ਯਾਰ, ਜੋ ਵੀ ਕੁਛ ਹੁੰਦਾ ਇਹਨਾਂ ਦਾ ਚੌਂਕੀ ਚੌਂਕੀ ਵਗੈਰਾ ਜੋ ਵੀ ਲਾਉਂਦੇ ਆ, ਇਹ ਲਾਉਂਦੇ ਆ ਹਰ ਰੋਜ਼ ਉਹ। ਸਾਡਾ ਸਾਰਾ ਪਿੰਡ ਉਹ ਬਾਬੇ ਨੂੰ ਰੱਜ ਕੇ ਗਾਲਾਂ ਕੱਢਦਾ। ਭੈਣ ਚ ਜਿਹੜਾ ਕਿਹੜਾ ਆਖਦਾ ਨਾ, ਉਹੀ ਕਹਿੰਦਾ ਵੀ ਭੈਣ ਚ ਦੇ ਇਹ ਕਿਹੜਾ ਬਾਬਾ ਹੈ, ਟੱਟੂ ਦਾ ਬਾਬਾ ਹੈ ਸਾਲਾ ਇਹ। ਤੇ ਹੈ ਵੀ ਸੱਚੀ ਟੱਟੂ ਦਾ ਹੀ। ਮੈਂ ਤੁਹਾਨੂੰ ਦੱਸਦਾ ਕਿਵੇਂ। ਉਹਦੇ ਨਾ ਦੋ ਮੁੰਡੇ ਆ, ਦੋ ਮੁੰਡਿਆਂ ਦੇ ਵਿੱਚੋਂ ਇੱਕ ਮੁੰਡੇ ਦਾ ਜਿਹੜਾ ਦਾ ਵਿਆਹ ਹੋਇਆ ਸੀਗਾ, ਉਹ ਜਿਹੜੇ ਦਾ ਵਿਆਹ ਹੋਇਆ ਸੀ ਨਾ, ਤੇ ਜਿਹੜੀ ਉਹਦੀ ਘਰ ਵਾਲੀ ਸੀਗੀ, ਉਹਨੇ ਉਹਨਾਂ ਦੇ ਘਰੇ ਸਿਰਫ ਸਿਰਫ ਛੇ ਮਹੀਨੇ ਲਾਏ ਤੇ ਛੇ ਮਹੀਨਿਆਂ ਬਾਅਦ ਉਹਨੇ ਤਲਾਕ ਦਿੱਤਾ ਇਹਨਾਂ ਨੂੰ। ਤੇ ਸਾਲੀ ਸ਼ਰਮ ਵਾਲੀ ਗੱਲ ਤਾਂ ਇਹ ਹੈ ਵੀ ਜੇਕਰ ਤੁਹਾਡੇ 'ਚ ਇੰਨੀ ਸ਼ਕਤੀਸ਼ਾਲੀ ਹੁੰਦੀ ਤਾਂ ਭੈਣ 'ਚ ਤੁਸੀਂ ਉਹਨੂੰ ਰੱਖ ਨਾ ਸਕਦੇ। ਤੁਸੀਂ ਬਾਬੇ ਨੂੰ ਕਹਿੰਦੇ ਵੀ ਬਾਬਾ ਸਾਡੀ ਇਹ ਘਰ ਵਾਲੀ ਹੈ, ਮੰਨ ਕੇ ਵੀ ਇਹ ਸਾਡੇ ਮੁੰਡੇ ਦੀ ਘਰ ਵਾਲੀ ਹੈ, ਇਹਨੂੰ ਰੱਖ, ਪਰ ਰਹੀ ਨਹੀਂ ਗਈ ਉਹ, ਅਗਲੀ ਭੱਜ ਗਈ। ਹੁਣ ਉਹ ਕਿਉਂ ਭੱਜੀ, ਕਿਉਂ ਤਲਾਕ ਦਿੱਤਾ, ਉਹਦੇ ਬਾਰੇ ਤਾਂ ਨਹੀਂ ਪਤਾ ਆਪਾਂ ਨੂੰ, ਕਿਉਂਕਿ ਆਪਾਂ ਕਦੇ ਵੀ ਇੰਨੀ ਜਾ ਕੇ ਡਿਟੇਲ ਨਹੀਂ ਕੱਢੀ, ਪਰ ਇੰਨਾ ਪਤਾ ਵੀ ਉਹ ਉਹਨਾਂ ਦੇ ਘਰੇ ਛੇ ਮਹੀਨੇ ਰਹੀ, ਉਦੋਂ ਬਾਅਦ ਚ ਟੱਪ ਗਈ ਉਹ। ਨੰਬਰ ਦੋ ਤੇ ਤੇ ਸਾਲੇ ਦੇ ਕੋਈ ਵੀ ਪਸ਼ੂ ਪਸ਼ੂ ਲੈ ਲੈਂਦੇ ਨੇ, ਜਿਵੇਂ ਕੋਈ ਗਾਂ ਲੈ ਲਈ, ਮੱਝ ਲੈ ਲਈ, ਸਲੀ ਉਹ ਫਰਾਕ ਹੋ ਜਾਂਦੀ ਹੈ, ਦੁੱਧੋਂ ਦੇਣੋਂ ਹਟ ਜਾਂਦੀ ਹੈ, ਭੱਜ ਜਾਂਦੀ ਹੈ, ਮਤਲਬ ਕਿ ਦੁੱਧ ਦੇਣੋਂ ਹਟ ਜਾਂਦੀ ਹੈ। ਜੇਕਰ ਕੋਈ ਕੱਟੀ ਕੁੱਟੀ ਵੀ ਲੈ ਲੈਂਦੇ ਆ ਨਾ, ਤਾਂ ਉਹ ਵੀ ਫਰਾਕ ਹੋ ਜਾਂਦੀ ਹੈ, ਮਤਲਬ ਕਿ ਉਹ ਰਹਿੰਦੀ ਨਹੀਂ, ਬਣਦੀ ਨਹੀਂ। ਫਸਲ ਹੈ ਉਹ ਵੀ ਖਰਾਬ ਹੋ ਜਾਂਦੀ ਹੈ। ਘਰ ਸਾਲਿਆਂ ਦਾ ਦੋ ਕੋਠੜਿਆਂ 'ਚ ਹੈ, ਬਸ ਇੱਕ ਖੂਹੀ ਤੇ ਨਹਾਉਣ ਵਾਲਾ ਹੈ, ਜਿਨ੍ਹਾਂ ਦੇ ਉੱਤੇ ਪੂਰੀਆਂ ਰੀਝਾਂ ਲਾ ਰੱਖੀਆਂ, ਹੋਰ ਉਹਨਾਂ ਦੇ ਅੱਲੇ ਪੱਲੇ ਕੱਖ ਵੀ ਹੈ ਨਹੀਂਗਾ ਜਮਾ ਵੀ। ਜੇਕਰ ਇਹਨਾਂ ਕੋਲੇ ਇੰਨੀ ਸ਼ਕਤੀਸ਼ਾਲੀ ਹੁੰਦੀ, ਜੇ ਇੰਨਾ ਹੀ ਇਹਨਾਂ ਕੋਲੇ ਤਾਕਤ ਹੁੰਦੀ, ਤਾਂ ਇਹ ਬਾਬਿਆਂ ਨੂੰ ਕਹਿ ਕੇ ਆਪਦਾ ਘਰ-ਬਾਰ ਤਾਂ ਚੰਗਾ ਬਣਾ ਲੈਣ ਭੈਣ ਚੋ। ਹਾਂ ਸੱਚ ਕੇ ਇੱਕ ਗੱਲ ਤਾਂ ਭੈਣ ਚੋ ਮੇਨ ਤਾਂ ਰਹਿ ਗਈ, ਕਣਕ ਸਾਲੇ ਡੀਪੂ ਵਾਲੀ ਖਾਂਦੇ ਆ।
ਹਾਂ ਭਾਈ, ਮੈਨੂੰ ਇਹ ਗੱਲ ਦੱਸੋ ਬੇਟਾ, ਤੁਹਾਡੇ ਘਰ ਦਾ ਸਾਰਾ ਥਵਾਕ ਟੁੱਟਿਆ ਪਿਆ, ਸਾਰੇ ਵੱਖੋ ਵੱਖਰੇ ਐ, ਠੀਕ ਹੈ, ਬੱਚੇ ਬੱਚੇ ਸਭ ਤੁਹਾਡੇ ਹੱਥੋਂ ਨਿਕਲ ਗਏ, ਠੀਕ ਹੈ, ਤੁਹਾਡੇ ਘਰ ਦੇ ਵਿੱਚ ਇੱਕ ਜਨਾਨੀ ਤੁਹਾਡੇ ਘਰ ਦੀ ਜਿਹੜਾ ਤੁਹਾਡਾ ਘਰ ਖਾਈ ਜਾਂਦੀ ਹੈ ਬੇਟਾ।
ਇਹ ਸਾਰਿਆਂ ਨੂੰ ਇੱਕ ਹੀ ਇਲਾਜ ਦੱਸਦੀ ਹੈ ਕਿ ਜਿਹੜੇ ਭੈਣ ਚੋ ਤੁਹਾਡੇ ਬੱਚੇ ਆ ਉਹ ਹੱਥੋਂ ਨਿਕਲ ਗਏ, ਖਰਾਬ ਹੋ ਗਏ, ਤੇ ਇੱਕ ਜਨਾਨੀ ਜਿਹੜਾ ਤੁਹਾਡਾ ਘਰ ਖਾਈ ਜਾਂਦੀ ਹੈ। ਇਹਨੂੰ ਐ ਪੁੱਛਣ ਵਾਲਾ ਹੋਵੇ ਕਿਤੇ ਉਹ ਜਨਾਨੀ ਤੂੰ ਹੀ ਤਾਂ ਨਹੀਂ ਜਿਹੜਾ ਇਹਨਾਂ ਨੂੰ ਹੁਣ ਲੁੱਟ ਕੇ ਖਾਏਂਗੀ। ਇਹ ਸਾਲੇ ਭੁੱਖੇ ਨੰਗੇ ਦਿਹਾੜੀ ਤੋਂ ਬਚਣ ਲਈ ਆਹ ਕੰਮਾਂ ਤੇ ਹੋ ਜਾਂਦੇ ਆ, ਸਿਰ ਹਿਲਾਉਣ ਲੱਗ ਜਾਂਦੇ ਆ। ਇਹਨਾਂ ਕੋਲੇ ਕੁਝ ਵੀ ਹੈ ਨਹੀਂਗਾ। ਤੁਸੀਂ ਆਪਦਾ ਕਿਸੇ ਵੀ ਧਰਮ ਦੇ ਹੋ ਤਾਂ ਆਪਦਾ ਤੁਸੀਂ ਆਪਣੇ ਆਪ ਦੇ ਧਰਮ ਦੀ ਪੂਜਾ ਕਰਿਆ ਕਰੋ। ਹਰ ਰੋਜ਼ ਜਾ ਕੇ ਆਪਦਾ ਮੰਦਿਰ, ਮਸਜਿਦ, ਜੋ ਵੀ ਗੁਰਦੁਆਰਾ ਜੋ ਵੀ ਹੈ, ਉੱਥੇ ਜਾ ਕੇ ਪਾਠ ਪੂਜਾ ਕਰਿਆ ਕਰੋ, ਫੇਰ ਹੀ ਤੁਹਾਡੇ ਦਿਨ ਸਿੱਧੇ ਆਉਣਗੇ। ਇਹ ਲੋਕਾਂ ਦਾ ਹਰਾਮ ਦਾ ਪੈਸਾ ਖਾ ਕੇ ਤੇ ਇਹਨਾਂ ਦਾ ਹਰਾਮ ਦਾ ਹੀ ਨਿਕਲ ਜਾਂਦਾ। ਸਾਰੇ ਪਿੰਡੀ ਪਿੰਡੀ ਬਾਬੇ ਐ, ਤੇ ਮੈਨੂੰ ਕੋਈ ਵੀ ਪਿੰਡ ਦਾ ਕੋਈ ਬੰਦਾ ਇਹ ਦੱਸ ਦੇ ਵੀ ਭਾਈ ਸਾਡੇ ਬਾਬੇ ਨੇ ਐਡੀਆਂ ਕੋਠੀਆਂ ਪਾ ਲੀਆਂ, ਕਾਰਾਂ ਲੈ ਲੀਆਂ, ਐ ਕਰ ਲਿਆ, ਐ ਕਰ ਲਿਆ, ਕੁਝ ਵੀ ਨਹੀਂ ਕੀਤਾ। ਰਹਿੰਦੇ ਤਾਂ ਸਾਲੇ ਦੋ ਛਤੜਿਆਂ 'ਚ ਹੀ ਐ, ਜੋ ਕਿ ਇਹ ਉੱਥੇ ਹੀ ਰਹਿ ਗਏ ਭੈਣ ਚ। ਮੈਂ ਤੁਹਾਨੂੰ ਇਹ ਗੱਲ ਨਹੀਂ ਕਹਿੰਦਾ ਵੀ ਜਿਹੜੀ ਵੀ ਇਹ ਪਾਠ ਜੋ ਵੀ ਇਹ ਕਿਸੇ ਵੀ ਬਾਬੇ ਜਾਂ ਮਾਤਾ ਦੀ ਪੂਜਾ ਕਰਦਾ ਨਾ ਵੀ ਉਹ ਗਲਤ ਹੈ, ਵੀ ਉਹ ਸਹੀ ਹੈ ਆਪਣੀ ਜਗ੍ਹਾ ਤੇ, ਪਰ ਇਹ ਲੋਕ ਗਲਤ ਨੇ। ਸਾਹਮਣੇ ਜੋ ਜੋਤ ਚੱਲੀ ਜਾਂਦੀ ਹੈ, ਸਾਹਮਣੇ ਫੋਟੋਆਂ ਪਈਆਂ, ਉੱਥੇ ਰੱਬ ਹੈਗਾ। ਹਾਂ ਮੰਨਦੇ ਆ ਵੀ ਉਹ ਚੀਜ਼ 'ਚ ਰੱਬ ਹੈਗਾ, ਪਰ ਰੱਬ ਆਹ ਬੰਦੇ 'ਚ ਹੈ ਨਹੀਂਗਾ ਜਿਹੜਾ ਤੁਰਿਆ ਫਿਰਦਾ ਹੈ। ਇਹ ਸਿਰਫ ਔਰ ਸਿਰਫ ਪੈਸਾ ਖਾਣ ਆਇਆ। ਜੈਸੀ ਕਰਨੀ ਵੈਸੀ ਭਰਨੀ। ਜੇਕਰ ਤੁਹਾਡੇ ਦਿਨ ਚੰਗੇ ਚੱਲੀ ਜਾਂਦੇ ਆ ਤਾਂ ਵੀ ਰੱਬ ਨੇ ਲਿਆਂਦੇ ਆ, ਜੇ ਮਾੜੇ ਚੱਲੀ ਜਾਂਦੇ ਆ ਤਾਂ ਵੀ ਰੱਬ ਨੇ ਲਿਆਂਦੇ ਆ। ਕਿਉਂਕਿ ਜੇਕਰ ਤੁਸੀਂ ਤੁਹਾਡੇ ਤੇ ਦਿਨ ਮਾੜੇ ਚੱਲੀ ਜਾਂਦੇ ਆ ਤਾਂ ਤੁਸੀਂ ਕਿਸੇ ਚੰਗੇ ਬੰਦੇ ਦਾ ਤੁਸੀਂ ਮਾੜਾ ਸੋਚਿਆ ਹੋਣਾ, ਤੱਕਿਆ ਹੋਣਾ, ਉਹ ਤਾਂ ਤੁਹਾਡੇ ਤੇ ਦਿਨ ਮਾੜੇ ਆਏ ਆ। ਮੈਂ ਬੰਦੇ ਨੂੰ ਕਿਉਂ ਮਾੜਾ ਬੋਲਦਾ? ਮੈਂ ਇਹਨੂੰ ਬੰਦੇ ਨੂੰ ਇਸੇ ਕਰਕੇ ਮਾੜਾ ਬੋਲਦਾ ਕਿਉਂਕਿ ਇਹ ਜਿਹੜਾ ਸਾਹਮਣੇ ਫੋਟੋ ਆ ਉੱਥੇ ਦਸ ਰੁਪਏ ਮੱਥਾ ਟਿਕਾਊਗਾ ਤੇ ਜਿਹੜਾ ਆਪ ਆ ਉਹ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਲੈ ਜਾਊਗਾ। ਬਈ ਕਿਹੜੀ ਗੱਲ ਦਾ ਲਊਗਾ ਪੱਚੀ ਹਜ਼ਾਰ ਰੁਪਇਆ?
बात तो सही है।
ਤਾਂ ਫਿਲਹਾਲ ਯਾਰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਇੱਥੇ ਵੀਡੀਓ the and ਕਰਦੇ ਆਂ। ਹੁਣ ਮੈਂ ਦੋ ਤਿੰਨ ਵੀਡੀਓ ਇਕੱਠੀਆਂ ਹੀ ਪਾਉਂਗਾ, ਕਿਉਂਕਿ ਯਾਰ ਪਹਿਲਾਂ ਮੈਂ ਵੀਡੀਓ ਅਪਲੋਡ ਨਹੀਂ ਕਰ ਸਕਿਆ। ਕੋਈ ਗੱਲ ਨਹੀਂ, ਚਲੋ ਜੋ ਹੋਊਗਾ ਉਹ ਦੇਖਿਆ ਜਾਊਗਾ।
Thanks.